ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਆਪਣੇ ਪਿੰਡ ਬੜਬਰ ਬਾਬਾ ਬੁੱਲ੍ਹੇ ਸ਼ਾਹ ਬਸਤੀ 'ਚ ਖੜ੍ਹੇ ਹਾਂ, ਜਿੱਥੇ ਮਾਣਯੋਗ ਐਮਪੀ ਮੀਤ ਹੇਅਰ ਜੀ ਦੇ ਸਦਕਾ ਜਿਹੜੇ ਵਿਕਾਸ ਕਾਰਜ ਆ, ਉਹਨਾਂ ਦੇ ਉਦਘਾਟਨ ਕੀਤੇ ਗਏ ਨੇ। ਸਭ ਤੋਂ ਪਹਿਲਾਂ ਅਸੀਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਦੇ ਪਿੰਡਾਂ-ਪਿੰਡਾਂ ਵਿੱਚ, ਸ਼ਹਿਰਾਂ-ਸ਼ਹਿਰਾਂ ਵਿੱਚ ਵਿਕਾਸ ਕਾਰਜ ਹੋ ਰਹੇ ਨੇ। ਉਸੇ ਲੜੀ ਦੇ ਤਹਿਤ ਮਾਣਯੋਗ ਐਮਪੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸਾਡੇ ਪਿੰਡ ਬਾਬਾ ਬੁੱਲ੍ਹੇ ਸ਼ਾਹ ਬਸਤੀ ਬੜਬਰ ਵਿਖੇ ਜੋ ਮਾਣਯੋਗ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਵਾਅਦਾ ਕੀਤਾ ਸੀਗਾ, ਉਹਦੇ ਤਹਿਤ ਇੱਥੇ ਗੰਦੇ ਪਾਣੀ ਦੇ ਨਿਕਾਸ ਦਾ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ ਹੈ, ਕਿਉਂਕਿ 2017 ਦੇ ਵਿੱਚ ਜਦੋਂ ਮਾਣਯੋਗ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ ਚੋਣ ਲੜਨ ਆਏ ਸੀ ਔਰ ਇੱਥੋਂ ਵੋਟ ਮੰਗੀ ਸੀ, ਤਾਂ ਉਹਨਾਂ ਨੇ ਇੱਕੋ ਹੀ ਵਾਅਦਾ ਕੀਤਾ ਸੀ ਇਹਨਾਂ ਨੇ ਨਗਰ ਵਾਲਿਆਂ ਨੇ ਕਿ ਸਾਡਾ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ। ਮਾਣਯੋਗ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਤੁਹਾਡੇ ਗੰਦੇ ਪਾਣੀ ਦੇ ਨਿਕਾਸ ਦਾ ਜੋ ਹੱਲ ਆ, ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਸੋ ਅੱਜ ਜੋ ਕਿਹਾ ਮਾਣਯੋਗ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ, ਉਹ ਕਰਕੇ ਦਿਖਾਇਆ। ਅਸੀਂ ਸਮੂਹ ਮੁਹੱਲਾ ਨਿਵਾਸੀ, ਸਾਡੀ ਸਾਰੀ ਨਗਰ ਪੰਚਾਇਤ, ਸਾਡੇ ਸਰਕਲ ਪ੍ਰਧਾਨ ਕਿਸਾਨ ਵਿੰਗ, ਹਲਕਾ ਇੰਚਾਰਜ ਜਸਵੰਤ ਸਿੰਘ ਜੀ ਵਿਰਕ, ਕਮਲ ਸੇਖੋਂ ਜੀ ਸਰਪੰਚ, ਜੱਗਾ ਸਿੰਘ ਜੀ ਪੰਚ, ਜੁਗਰਾਜ ਸਿੰਘ ਜੀ ਪੰਚ, ਰੌਸ਼ਨ ਸਿੰਘ ਜੀ ਪੰਚ, ਸਤਵੀਰ ਸਿੰਘ ਜੀ, ਸਾਰੇ ਇਸ ਮੌਕੇ ਹਾਜ਼ਰ ਹਾਂ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਮਾਣਯੋਗ ਐਮਪੀ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਹਲਕਾ ਇੰਚਾਰਜ ਸਰਦਾਰ ਹਰਿੰਦਰ ਸਿੰਘ ਜੀ ਧਾਲੀਵਾਲ, ਜ਼ਿਲ੍ਹਾ ਪਲੈਨਿੰਗ ਬੋਰਡ ਚੇਅਰਮੈਨ ਪਰਮਿੰਦਰ ਭੰਗੂ ਜੀ ਦਾ ਉਚੇਚਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਬਾਬਾ ਬੁੱਲ੍ਹੇ ਸ਼ਾਹ ਬਸਤੀ ਹੈ ਜਿਹੜੀ, ਇਹਦੇ ਗੰਦੇ ਪਾਣੀ ਦੇ ਨਿਕਾਸ ਦਾ ਜਿਹੜਾ ਹੱਲ ਹੋਇਆ ਹੈ ਤੇ ਬੱਚੇ ਜਿਹੜੇ ਨੇ ਉਹ ਬਿਮਾਰੀਆਂ ਤੋਂ ਬਚਣਗੇ ਤੇ ਬਸਤੀ ਬਹੁਤ ਹੀ ਖੂਬਸੂਰਤ ਬਣੇਗੀ। ਤੇ ਇਸ ਦੇ ਨਾਲ ਹੀ ਇਹ ਪਾਈਪਲਾਈਨ ਤੋਂ ਬਾਅਦ ਇਹਨਾਂ ਦੀਆਂ ਗਲੀਆਂ ਔਰ ਨਾਲੀਆਂ ਵੀ ਬਣਾਈਆਂ ਜਾਣਗੀਆਂ। ਉਹਦੇ ਲਈ ਅਸੀਂ ਇੱਕ ਵਾਰ ਫਿਰ ਤੋਂ ਸਾਰੀ ਹੀ ਸਾਡੀ Aam Aadmi party ਲੀਡਰਸ਼ਿਪ ਬਰਨਾਲਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
aap aadmi party aap aadmi party
ਜਿੰਦਾਬਾਦ। ਜਿੰਦਾਬਾਦ।
ਸਰਦਾਰ ਭਗਵੰਤ ਮਾਨ ਮੀਤ ਹੇਅਰ ਬਾਈ
ਜਿੰਦਾਬਾਦ।
ਜਿੰਦਾਬਾਦ।